ਹੈਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਬਣੀ ਜਾਂਦਾ ਮੈਂ ਕਿਹਾ?
ਦੋਸਤੋ,
ਅੱਛਾ।
ਅੱਜ ਦੇ ਜ਼ਮਾਨੇ ਦੇ ਵਿੱਚ
ਹੋਰ?
ਕਿਸੇ ਤੇ ਭਰੋਸਾ ਕਰਨਾ
ਹੈਂ?
ਇਹ ਇੱਕ ਆਮ ਜਿਹੀ ਗੱਲ ਹੋਈ ਪਈ ਹੈ ਕਿ ਹਰ ਇੱਕ ਬੰਦਾ ਸੋਚਦਾ ਕਿ ਯਾਰ ਕਿਹਤੇ ਭਰੋਸਾ ਕਰੀਏ,
ਮੇਰੇ ਕੋਲ ਦੂਜਾ ਫੋਨ ਹੈਗਾ, ਮੈਂ ਫੀਡ ਨਹੀਂ ਕੀਤਾ ਤੇ ਉਹ ਭੱਜ ਗਿਆ।
ਕਿਹਤੇ ਨਾ ਕਰੀਏ।
ਹਾਂ, ਸੋਨੀਕਾ ਤੋਂ ਲੈ ਲੈਣੀ।
ਪਰ ਭਰੋਸਾ ਕਰਨਾ ਬਹੁਤ ਚੰਗੀ ਗੱਲ ਆ।
ਹੈਂ?
ਪਰ ਭਰੋਸਾ ਕਰਨਾ ਕਿਹਤੇ ਆ, ਇਹ ਬੜੀ ਸੋਚਣ ਵਾਲੀ ਗੱਲ ਆ,
ਜਾਂਦੇ ਆ ਤੁਸੀਂ?
ਕਿਉਂਕਿ ਭਰੋਸੇ ਬਿਨਾਂ ਜ਼ਿੰਦਗੀ ਨਹੀਂ ਚੱਲਦੀ। ਜ਼ਿੰਦਗੀ ਦਾ ਨਾਂ ਹੀ ਇੱਕ ਭਰੋਸਾ।
ਅੱਛਾ, ਸੋਨੀਕਾ ਤੋਂ ਲੈ ਲੈਣੀ ਆ।
ਘਰ ਆ ਜਿਹੜਾ ਭਰੋਸੇ ਦੇ ਆਸਰੇ ਚੱਲਦਾ।
ਹੈਂ?
ਬੱਚਿਆਂ 'ਤੇ ਭਰੋਸਾ ਕਰਨਾ ਪੈਣਾ, ਜੇ ਪੜ੍ਹਨ ਭੇਜਦੇ ਆ ਬੱਚੇ ਜਵਾਨ ਆ, ਬੱਚਿਆਂ 'ਤੇ ਭਰੋਸਾ ਕਰਨਾ ਪੈਣਾ, ਘਰ ਵਾਲੀ 'ਤੇ ਭਰੋਸਾ ਕਰਨਾ ਪੈਣਾ, ਘਰ ਵਾਲੀ ਨੂੰ ਘਰ ਵਾਲੇ 'ਤੇ ਭਰੋਸਾ ਕਰਨਾ ਪੈਣਾ, ਫਿਰ ਆਪਾਂ ਆਪਣਾ ਜਿਹੜਾ ਜ਼ਿੰਦਗੀ ਚੱਲਣੀ ਆ।
ਰੋਟੀ ਪਕਾਈ ਜਾਂਦੀ ਆ।
ਪਰ ਭਰੋਸਾ ਜਿਹੜਾ ਇਹ ਬੜਾ ਸੋਚ ਸਮਝ ਕੇ,
ਹੋਰ?
ਉਹਨੂੰ ਪਰਖ ਕੇ,
ਹੈਂ?
ਅਜਮਾ ਕੇ ਕਰੋ, ਕਿਉਂਕਿ ਕਈ ਵਾਰੀ ਕੀ ਹੁੰਦਾ, ਜਿਹੜੀ ਆਪਣੀ ਆਪਦੇ ਦੰਦ ਹੁੰਦੇ ਆ ਨਾ,
ਜੇ ਤਾਂ ਖੁੱਬਣ ਨਾ ਗਏ ਫਿਰ ਤਾਂ ਆ ਜਾਣਗੇ, ਜੇ ਖੁੱਬਣ ਵਾਲੇ ਗਏ, ਹਾਂ, ਖੁੱਬਣ ਵਾਲੇ ਕਹੀ ਜਾਂਦੇ ਅਸੀਂ ਲੈ ਕੇ ਜਾਣਾ।
ਇਹ ਵੀ ਜੀਭ ਦੇ ਦੰਦੀ ਵੱਢ ਜਾਂਦੇ ਆ। ਸੋ ਭਰੋਸਾ ਕਰਨਾ ਮਾੜੀ ਗੱਲ ਨਹੀਂ, ਭਰੋਸਾ ਕਰਨਾ ਚਾਹੀਦਾ, ਪਰ ਭਰੋਸਾ ਉਸ ਬੰਦੇ 'ਤੇ ਕਰੋ ਜਿਹੜਾ ਭਰੋਸੇ ਦੇ ਯੋਗ ਹੈ।
ਹੈਂ? ਹੈਂ?
ਪਰਖ ਕੇ, ਅਜਮਾ ਕੇ ਫਿਰ ਬੰਦੇ 'ਤੇ ਭਰੋਸਾ ਕਰੋ, ਕਿਉਂਕਿ ਬਹੁਤਾਤ ਅੱਜ ਕੱਲ੍ਹ ਲੋਕ ਮਤਲਬ ਪ੍ਰਸਤੀ ਹੋ ਗਏ।
ਕਿਵੇਂ?
ਆਪਦਾ ਮਤਲਬ ਲੈਣ ਵਾਸਤੇ ਬਹੁਤ ਹੱਦ ਤੱਕ ਲੋਕ ਗਿਰ ਜਾਂਦੇ ਆ।
ਹਾਂ, ਫਿਰ ਹੁੰਦੀ ਹੈ ਲੈ ਕੇ ਆਈ ਕਿ
ਸਾਰੇ ਬੰਦੇ ਮਾੜੇ ਨਹੀਂ, ਬੰਦੇ ਚੰਗੇ ਵੀ ਬਹੁਤ ਆ,
ਪਤਾ ਨੀ ਟੁੱਟ ਕੇ ਜਵਾਬ।
ਚੰਗਿਆਂ ਦੀ ਵੀ ਕੋਈ ਕਮੀ ਨਹੀਂ। ਸੋ ਆਪਾਂ ਚੰਗੇ ਬੰਦਿਆਂ ਤੋਂ ਗੁਣ ਲੈਣੇ ਆ। ਚੰਗਾ ਦੇਖੋ, ਚੰਗਾ ਸੁਣੋ, ਚੰਗੇ ਮਾੜੇ ਬੰਦੇ ਦੇ ਵਿੱਚ ਵੀ ਚੰਗਾ ਗੁਣ ਦੇਖੋ, ਉਹਦਾ ਜਿਹੜਾ ਮਾੜਾ ਪੱਖ ਉਹਨੂੰ ਛੱਡ ਦਿਓ, ਕਿਉਂਕਿ ਉਹ ਨੈਗੇਟਿਵਿਟੀ ਆ। ਪੋਜ਼ੀਟਿਵ ਸੋਚੋ, ਜ਼ਿੰਦਗੀ ਨੂੰ ਬੜਾ ਸਕੂਨ ਮਿਲਦਾ, ਬੜਾ ਸੁੱਖ ਮਿਲਦਾ ਜਦੋਂ ਆਪਾਂ ਪੋਜ਼ੀਟਿਵ ਸੋਚਦੇ ਹਾਂ। ਸੋ ਗੁਣ ਲੈਣੇ ਚਾਹੀਦੇ ਆ, ਹਰ ਇੱਕ ਥਾਂ ਤੋਂ ਲਓ, ਕਿਉਂਕਿ ਇੱਕ ਡਿੱਗਦਾ ਹੋਇਆ ਪੱਤਾ ਵੀ ਸਾਨੂੰ ਸਿਖਾ ਕੇ ਜਾਂਦਾ। ਅਤੇ ਭਰੋਸਾ ਇੱਕ ਜ਼ਿੰਦਗੀ ਆ, ਭਰੋਸਾ ਕਰਨਾ ਚਾਹੀਦਾ ਅਤੇ ਭਰੋਸਾ ਉਹ 'ਤੇ ਕਰੋ ਜਿਹੜਾ ਭਰੋਸੇ ਦੇ ਲਾਇਕ ਆ, ਜੋ ਭਰੋਸੇ ਦੇ ਯੋਗ ਆ। ਸੋ ਸਾਰੇ ਵੀਰਾਂ ਦਾ ਧੰਨਵਾਦ ਜਿੰਨੇ ਵੀ ਆਪਣੇ ਪੇਜ ਦੇ ਨਾਲ ਜੁੜੇ ਆ, YouTube channel 'ਤੇ ਜਿੰਨੇ ਜੁੜੇ ਆ ਸਾਰੇ ਵੀਰ ਧੰਨਵਾਦ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।